ਮੇਰੀ ਗੱਲ ਸੁਣੋ, ਮੇਰੀ ਗੱਲ। ਪੰਜ ਬੰਦੇ ਆ ਗਏ, ਪੰਜ ਬੰਦੇ। ਕਿਤੇ ਵੀ ਹੋਰ ਕਿਤੇ ਐਮਐਲਏ ਸਾਹਿਬ ਕਿਤੇ ਮਰਜ਼ੀ ਰੋਕ ਲਓ।
ਹਾਂਜੀ, ਕਿਉਂਕਿ ਜਿਹੜੀ ਸਿੱਖਿਆ ਕ੍ਰਾਂਤੀ ਪਿਛਲੇ ਦਿਨਾਂ ਤੋਂ ਲੈ ਕੇ ਪੂਰੇ ਪੰਜਾਬ ਦੇ ਸਕੂਲਾਂ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਹੈ, ਉਹ ਸਿੱਖਿਆ ਕ੍ਰਾਂਤੀ ਦੇ ਖਿਲਾਫ ਸਾਡੀ ਜਥੇਬੰਦੀ ਵੱਲੋਂ ਫੈਸਲਾ ਕੀਤਾ ਹੋਇਆ ਹੈ ਕਿ ਜਿੱਥੇ ਜਿੱਥੇ ਵੀ ਇਹ ਸਰਕਾਰ ਦੇ ਐਮਐਲਏ ਮੰਤਰੀ ਜਾਣਗੇ, ਉਹ ਜਿਹੜੀ ਫੋਕੀ ਸਿੱਖਿਆ ਕ੍ਰਾਂਤੀ ਹੈ ਉਹਦਾ ਵਿਰੋਧ ਕਰਨ ਵਾਸਤੇ ਉਹਨਾਂ ਦੇ ਐਮਐਲਏ ਐਮਪੀਆਂ ਤੋਂ ਆਹ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਕੇ ਉਹਨਾਂ ਤੋਂ ਸਵਾਲ ਪੁੱਛਣੇ ਆ। ਅੱਜ ਸਾਡੇ ਹਲਕੇ ਦਾ ਐਮਐਲਏ ਬੁੱਧਰਾਮ ਦੋਦੜੇ ਦੇ ਸਰਕਾਰੀ ਸਕੂਲ ਦੇ ਵਿੱਚ ਆਇਆ ਹੋਇਆ। ਅਸੀਂ ਉਹਨਾਂ ਤੋਂ ਸਵਾਲ ਪੁੱਛਣ ਵਾਸਤੇ ਜਥੇਬੰਦੀ ਦੇ ਵੱਲੋਂ ਅਸੀਂ ਇਕੱਠੇ ਹੋਏ ਹੋਏ ਹਾਂ, ਕਿਉਂਕਿ ਅਸੀਂ ਸਵਾਲ ਇਹ ਪੁੱਛਣੇ ਆ ਕਿ ਜਿਹੜੀ ਸਿੱਖਿਆ ਕ੍ਰਾਂਤੀ ਪੰਜਾਬ ਦੀ ਸਰਕਾਰ ਕੰਧਾਂ ਲਿਪ ਕੇ, ਕੋਈ ਬਾਥਰੂਮਾਂ ਦੇ ਮਤਲਬ ਪਲਸਤਰ ਕਰਕੇ ਉਹਨਾਂ ਦੇ ਪੱਥਰ ਜਿਹੜੇ ਗੱਡੇ ਜਾ ਰਹੇ ਹੈ, ਇਹ ਪੱਥਰਾਂ ਦੇ ਨਾਲ ਸਿੱਖਿਆ ਕ੍ਰਾਂਤੀ ਨਹੀਂ ਆਉਣੀ ਹੈ। ਅਸੀਂ ਕਹਿੰਦੇ ਹਾਂ ਕਿ ਜੇ ਸਿੱਖਿਆ ਕ੍ਰਾਂਤੀ ਲਿਆਉਣੀ ਹੈ, ਸਕੂਲਾਂ ਦਾ, ਸਰਕਾਰੀ ਸਕੂਲਾਂ ਦਾ ਪ੍ਰਬੰਧ ਠੀਕ ਕਰੋ। ਸਰਕਾਰੀ ਸਕੂਲਾਂ ਦਾ ਪ੍ਰਬੰਧ ਇਹੋ ਜਿਹਾ ਕਰ ਦਿਓ ਜਿਹੜੇ ਜਿਹਾ ਜਿਹਾ ਪ੍ਰਬੰਧ ਪ੍ਰਾਈਵੇਟ ਸਕੂਲਾਂ 'ਚ ਹੈ।
ਅੱਜ ਸ਼੍ਰੀ ਬੁੱਧਰਾਮ ਐਮਐਲਏ ਸਾਹਿਬ ਹਲਕਾ Budhlada ਦਾ ਪਿੰਡ ਹੀਰੋ ਖੁਰਦ, ਕਣਕਵਾਲ ਚਹਿਲਾਂ ਅਤੇ ਪਿੰਡ ਦੋਦੜਾ ਦੇ ਸਕੂਲਾਂ ਵਿੱਚ ਪੰਜਾਬ ਕ੍ਰਾਂਤੀ ਪ੍ਰੋਗਰਾਮ ਸੀਗਾ, ਜਿਸ ਸੰਬੰਧੀ ਪਿੰਡ ਹੀਰੋ ਖੁਰਦ ਤੇ ਕਣਕਵਾਲ ਕਣਕਵਾਲ ਚਹਿਲਾਂ ਸ਼ਾਂਤੀਪੂਰਨਕ ਹੋਏ। ਪਿੰਡ ਦੋਦੜਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਗਰੁੱਪ ਵੱਲੋਂ ਅ, ਆਪਣੇ ਜੋਗਿੰਦਰ ਸਿੰਘ ਦਿਆਲਪੁਰਾ ਦੀ ਅਗਵਾਈ 'ਚ ਚਾਲੀ ਪੰਜਾਹ ਬੰਦਿਆਂ ਤੇ ਲੇਡੀਜ਼ ਦਾ ਇਕੱਠ ਹੋ ਕੇ ਆ ਰਿਹਾ ਸੀਗਾ ਇੱਧਰ ਨੂੰ ਐਮਐਲਏ ਸਾਹਿਬ ਦਾ ਘਿਰਾਓ ਕਰਨ ਲਈ, ਜਿਨ੍ਹਾਂ ਨੂੰ ਅਸੀਂ ਉੱਥੇ ਸਕੂਲ ਦੇ ਗੇਟ ਤੋਂ ਸੌ ਕੁ ਗਜ ਪਿੱਛੇ ਰੋਕ ਲਿਆ ਅਤੇ ਇਸ ਵਿੱਚ ਸਾਡਾ ਪਿੰਡ ਦੇ ਪਤਵੰਤੇ ਸੱਜਣਾ, ਸਰਪੰਚ ਸਾਹਿਬ ਤੇ ਹੋਰ ਪਤਵੰਤੇ ਸੱਜਣਾ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਤੇ ਇਸ ਕਰਕੇ ਜਿਹੜਾ ਬੁੱਧਰਾਮ ਜੀ ਦਾ ਪ੍ਰੋਗਰਾਮ ਸੀਗਾ, ਉਹ ਬਿਲਕੁਲ ਸਹੀ ਚੱਲ ਰਿਹਾ ਹੈਗਾ। ਉਦਘਾਟਨ ਕਰਤਾ ਉਹਨਾਂ ਨੇ, ਉਹ ਸਪੀਚ ਕਰ ਰਹੇ ਨੇ ਇੱਥੇ ਸਕੂਲ ਦੇ ਵਿੱਚ। ਠੀਕ ਠਾਕ ਹੈ ਜੀ, ਸ਼ਾਂਤੀਪੂਰਵਕ ਚੱਲ ਚੱਲ ਕੰਮ ਚੱਲੇ।
ਮੈਂ ਪੁਲਿਸ ਪ੍ਰਸ਼ਾਸਨ ਦਾ ਤੇ ਆਪਣੇ ਅ, ਡਿਪਟੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਬਹੁਤ ਮਦਦ ਕੀਤੀ ਅਤੇ ਸ਼ਾਂਤਮਈ ਸਾਡਾ ਪ੍ਰੋਗਰਾਮ ਸਿਰੇ ਚੜ੍ਹਿਆ।